ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਇੱਕ ਮਸ਼ਹੂਰ ਬਾਦਸ਼ਾਹ ਮੁਹੰਮਦ ਤੁਗਲਕ ਦੀ ਤਰ੍ਹਾਂ ਭਾਰਤ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਬਾਰੇ ਚੌਥੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ। ਪਹਿਲੀ ਨੋਟੀਫਿਕੇਸ਼ਨ 28 ਅਕਤੂਬਰ ਨੂੰ ਜਾਰੀ ਕੀਤੀ, ਜਿਹੜੀ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ 1 ਨਵੰਬਰ ਨੂੰ ਲੋਕਾਂ 'ਚ ਆਈ, ਜਿਹਦੇ ਮੁਤਾਬਕ ਉਹਨਾਂ ਨੇ ਜੋ ਪਹਿਲਾਂ ਤੋਂ ਚੱਲਿਆ ਆਉਂਦਾ ਪੰਜਾਬ ਯੂਨੀਵਰਸਿਟੀ ਦਾ ਗਵਰਨੈਂਸ ਢਾਂਚਾ, ਉਹਦੇ 'ਚ ਵੱਡੀਆਂ ਤਬਦੀਲੀਆਂ ਕਰਕੇ ਸਿੰਡੀਕੇਟ ਉਹ ਬਣਾਤੀ ਜਿਹੜੀ ਨਿਰੋਲ ਨੋਮੀਨੇਟਡ ਹੋਊਗੀ, ਵਾਈਸ ਚਾਂਸਲਰ ਦੇ ਹੀ ਜਾਂ ਚਾਂਸਲਰ ਦੇ ਹੱਕ 'ਚ ਹੋਊਗੀ ਤੇ ਉਹਦੇ 'ਚ ਬਾਕੀ ਲੋਕਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਣੀ। ਸੈਨੇਟ ਦੇ ਵਿੱਚ ਵੀ ਇਸ ਕਿਸਮ ਦਾ ਲਿਆਂਦਾ ਤੇ ਉਹਦੀ ਤਾਕਤ ਹੀ ਨਹੀਂ ਛੱਡੀ। ਇਹਦਾ ਰੌਲਾ ਪਿਆ। ਬਹੁਤ ਸਾਰੇ ਵਿਦਿਆਰਥੀਆਂ ਨੇ ਪਹਿਲਾਂ ਹੀ ਇੱਕ ਉੱਥੇ ਅੰਡਰਟੇਕਿੰਗ ਸ਼ੁਰੂ ਕੀਤੀ ਹੋਈ ਸੀ ਪੰਜਾਬ ਯੂਨੀਵਰਸਿਟੀ ਨੇ ਵੀ ਅਸੀਂ ਪ੍ਰੋਟੈਸਟ ਨਹੀਂ ਕਰਾਂਗੇ, ਜੇ ਕਰਾਂਗੇ ਤਾਂ ਆਹ ਸ਼ਰਤਾਂ ਦੇ ਤਹਿਤ ਕਰਾਂਗੇ ਵਗੈਰਾ। ਉਹਦੇ ਲਈ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀਗਾ ਇਸ ਨੋਟੀਫਿਕੇਸ਼ਨ ਦੇ ਆਉਣ ਤੋਂ ਪਹਿਲਾਂ ਹੀ। ਉਹ ਹੋਰ ਤੇਜ਼ ਹੋ ਗਿਆ ਤੇ ਉਹ ਗਾਹਾਂ ਤੇ ਗਾਹਾਂ ਵੱਧਦਾ ਗਿਆ। ਤੁਸੀਂ ਸਾਡਾ, ਆਪਾਂ ਸਾਰਿਆਂ ਨੇ ਵੀ ਇਸ ਗੱਲ ਦੇ ਲਈ ਹੱਕ 'ਚ ਆਵਾਜ਼ ਉਠਾਈ ਤੇ ਫਿਰ 4 ਤਰੀਕ ਨੂੰ ਪਹਿਲਾਂ ਇੱਕ ਨੋਟੀਫਿਕੇਸ਼ਨ ਕਰ ਦਿੱਤੀ ਵੀ ਅਸੀਂ ਉਹ ਜਿਹੜੀ 28 ਵਾਲੀ ਆ ਉਹਨੂੰ ਰੱਦ ਕਰ ਦਿੱਤਾ। ਲੋਕਾਂ ਨੂੰ ਖੁਸ਼ੀ ਹੋ ਗਈ ਵੀ ਚਲੋ ਚੰਗਾ ਹੋ ਗਿਆ। ਤੇ ਫਿਰ ਨਾਲ ਦੀ ਨਾਲ ਇੱਕ ਹੋਰ ਕਰ ਦਿੱਤੀ ਉਸੇ ਦਿਨ ਹੀ ਵੀ ਜਿਹੜੀ ਪਹਿਲਾਂ ਵਾਲੀ ਨੋਟੀਫਿਕੇਸ਼ਨ ਕੀਤੀ ਹੈ 28 ਵਾਲੀ, ਉਹੀ ਜਾਰੀ ਰਹੂਗੀ, ਬਸ ਉਹਦੇ 'ਚ ਇਹ ਹੈ ਵੀ ਕਿੱਦਣ ਤੋਂ ਲਾਗੂ ਕਰਨੀ ਹੈ, ਇਹ ਫੈਸਲਾ ਕੇਂਦਰ ਸਰਕਾਰ ਬਾਅਦ 'ਚ ਕਰੂਗੀ। ਉਹਦੇ ਤੇ ਫਿਰ ਰੌਲਾ ਪੈ ਗਿਆ ਤੇ ਪੈਂਦਾ ਪੈਂਦਾ ਇੰਨਾ ਵੱਧ ਗਿਆ ਕਿ ਕੱਲ੍ਹ ਯੂਨੀਵਰਸਿਟੀ ਦੇ ਵਿੱਚ ਜਿਹੜਾ ਜਿੱਥੇ ਉੱਥੇ ਉਹ ਧਰਨਾ ਚੱਲਦਾ ਹੈਗਾ ਵਿਦਿਆਰਥੀਆਂ ਦਾ, ਬੜੀ ਸ਼ਾਬਾਸ਼ ਹੈ ਉਹਨਾਂ ਦੀ ਜਿਹੜੇ ਉਸ ਨੂੰ ਚਲਾ ਰਹੇ ਹੈ, ਉੱਥੇ ਪੰਜਾਬ, ਹਰਿਆਣੇ ਤੇ ਬਾਕੀ ਸੂਬਿਆਂ ਦੇ ਜਿਹੜੇ ਬਹੁਤ ਸਾਰੇ ਕਿਸਾਨ, ਮਜ਼ਦੂਰਾਂ ਦੇ ਆਗੂ, ਮੁਲਾਜ਼ਮਾਂ ਦੇ ਆਗੂ, ਸਮਾਜਿਕ ਜਥੇਬੰਦੀਆਂ ਦੇ ਆਗੂ, ਰਾਜਨੀਤਿਕ ਕਈ ਸਾਰੇ ਉਹ ਉੱਥੇ ਪਹੁੰਚ ਗਏ ਤੇ ਪਹੁੰਚ ਕੇ ਉਹਨਾਂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਵੀ 10 ਤਰੀਕ ਨੂੰ ਯੂਨੀਵਰਸਿਟੀ ਦੇ ਜਿਹੜੇ ਸਾਰੇ ਗੇਟ ਹੈ, ਸਿਰਫ 2 ਨੰਬਰ ਗੇਟ ਨੂੰ ਛੱਡ ਕੇ ਸਾਰੇ ਗੇਟ ਬੰਦ ਕਰ ਦਿੱਤੇ ਜਾਣਗੇ ਤੇ ਇੱਕ ਵੱਡਾ ਉੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਮੁਜ਼ਾਹਰਾ ਹੋਊਗਾ ਯੂਨੀਵਰਸਿਟੀ ਦੇ ਵਿੱਚ। ਤੇ ਸਮੁੱਚੇ ਤੌਰ ਤੇ ਪੰਜਾਬ ਦੇ ਵੀ ਅੱਡ-ਅੱਡ ਥਾਵਾਂ ਤੋਂ, ਅੱਡ-ਅੱਡ ਜ਼ਿਲ੍ਹਿਆਂ ਚੋਂ ਇਸ ਦੇ ਵਿਰੁੱਧ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਮਜ਼ਦੂਰਾਂ ਕਿਸਾਨਾਂ ਦੀਆਂ, ਤੇ ਇਹ ਇੱਕ ਮੁੱਦਾ ਪੰਜਾਬੀਆਂ ਦਾ ਵੱਡਾ ਮੁੱਦਾ ਬਣ ਗਿਆ। ਤਾਂ ਇਸ ਗੱਲ ਨੂੰ ਭਾਂਪਦਿਆਂ ਹੋਇਆਂ ਕੱਲ੍ਹ ਫੇਰ ਜਿਹੜੀ ਕੇਂਦਰ ਸਰਕਾਰ ਹੈ, ਮੋਦੀ ਸਰਕਾਰ, ਕੱਲ੍ਹ 7 ਨਵੰਬਰ ਸੀ, ਅਕਤੂਬਰ ਇਨਕਲਾਬ ਦੀ ਵਰ੍ਹੇਗੰਢ ਸੀ। ਉਹ ਲੱਗਿਆ ਇਹ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਇਹਨਾਂ ਨੇ ਮਤਲਬ ਬਦਨਾਮੀ ਖੱਟੀ ਸੀਗੀ, ਤੇ ਹੁਣ ਸ਼ਾਇਦ ਅਕਤੂਬਰ ਇਨਕਲਾਬ ਦੇ ਉੱਤੇ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਇਹ ਨੋਟੀਫਿਕੇਸ਼ਨ ਵਾਪਸ ਲੈ ਲਈ।
ਅਸੀਂ ਦੋਸਤੋ ਇਹਨਾਂ ਤੇ ਭਰੋਸਾ ਨਹੀਂ ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਕਿਉਂਕਿ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਹੈ, ਜਦੋਂ ਕਿਸਾਨਾਂ ਨੇ 2020-21 ਦੇ ਵਿੱਚ ਉੱਥੇ 13 ਮਹੀਨੇ ਮੋਰਚਾ ਲਾਈ ਰੱਖਿਆ, ਤਾਂ ਉਹ ਮੋਰਚੇ ਦੀ ਜਿਹੜੀ ਮੁੱਖ ਮੰਗ ਸੀ ਉਹ ਤਾਂ ਗਈ ਸੀ ਪੂਰੀ ਹੋ, ਵੀ ਤਿੰਨ ਜਿਹੜੇ ਖੇਤੀ ਕਾਨੂੰਨ ਸੀਗੇ ਉਹ ਰੱਦ ਕਰਨੇ ਪਏ, ਤੇ ਉਹ ਉਦੋਂ ਉੱਠੇ ਜਦੋਂ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਨੂੰ ਨਿਰਸਤ ਕਰਤਾ ਉਹਨਾਂ ਕਾਨੂੰਨਾਂ ਨੂੰ। ਪਰ ਜਿਹੜਾ ਉਦੋਂ ਲਿਖਤੀ ਵਾਅਦਾ ਕੀਤਾ ਸੀ ਵੀ ਅਸੀਂ MSP ਦੀ ਕਾਨੂੰਨੀ ਗਰੰਟੀ ਬਾਰੇ ਕਰਾਂਗੇ, ਉਹਦੇ ਤੋਂ ਉਹ ਮੁੱਕਰ ਗਏ। ਸੋ ਉਸ ਤੋਂ ਬਾਅਦ ਫਿਰ ਆਪਾਂ ਨੂੰ ਸਾਰਿਆਂ ਨੂੰ ਪਤਾ ਇਤਿਹਾਸ ਹੈਗਾ। ਤੇ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਵਾਅਦਾ ਕੀਤਾ ਗਿਆ ਵੀ 370 ਤੋੜਨ ਤੋਂ ਬਾਅਦ ਜਿਹੜਾ ਇੱਕ ਸੂਬੇ ਦਾ ਦਰਜਾ ਘਟਾ ਕੇ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਸੂਬੇ ਦਾ ਦਰਜਾ ਘਟਾ ਕੇ ਉਹਨੂੰ UT ਬਣਾਇਆ। UT ਨੂੰ ਕਿਸੇ ਸੂਬੇ ਦੇ ਵਿੱਚ ਬਣਾਉਣਾ ਇਹ ਤਾਂ ਹੁੰਦਾ ਰਿਹਾ ਹੈਗਾ, ਉਹਦਾ ਦਰਜਾ ਵਧਾਇਆ ਤਾਂ ਜਾਂਦਾ ਰਿਹਾ, ਘਟਾਇਆ ਨਹੀਂ ਸੀਗਾ। ਪਹਿਲੀ ਵਾਰ ਕਰਿਆ ਕਿਉਂਕਿ BJP ਦੀ ਸਰਕਾਰ, RSS ਦੀ ਸਰਕਾਰ ਹੈ। ਉਹਨਾਂ ਨਾਲ ਫਿਰ ਵਾਅਦਾ ਹੋ ਗਿਆ ਸੁਪਰੀਮ ਕੋਰਟ ਦੇ ਦਖਲ ਨਾਲ ਉੱਥੇ ਚੋਣਾਂ ਤਾਂ ਹੋ ਗਈਆਂ ਅਸੈਂਬਲੀ ਦੀਆਂ, ਉਹ ਚੋਣਾਂ ਹੋਈਆਂ ਨੂੰ ਵੀ ਸਾਲ ਤੋਂ ਵੱਧ ਲੰਘ ਗਿਆ, ਅਜੇ ਤੱਕ ਉਸ ਸੂਬੇ ਨੂੰ ਪੂਰਾ ਸੂਬੇ ਦਾ ਅਧਿਕਾਰ ਨਹੀਂ ਦਿੱਤਾ। ਹਾਲੇ ਵੀ ਉਹ UT ਹੈ ਤੇ ਪਤਾ ਨਹੀਂ ਕਦੋਂ ਹੋਊ। ਨਾ ਵੀ ਨਹੀਂ ਕਹਿੰਦੇ, ਹਾਂ ਵੀ ਨਹੀਂ ਕਹਿੰਦੇ, ਕਰਦੇ ਵੀ ਨਹੀਂ, ਬਸ ਠੀਕ ਹੈ ਕਰਾਂਗੇ ਕਰਾਂਗੇ ਕਰਾਂਗੇ, ਕਦੋਂ ਕਰਾਂਗੇ ਕੋਈ ਉਹ ਨਹੀਂ ਗਾ। ਲਦਾਖ ਦੇ ਲੋਕ ਜਿਹੜੇ ਹੈ ਉਹਨਾਂ ਨੇ 2019 ਦੇ ਵਿੱਚ 370 ਤੋੜਨ ਤੋਂ ਬਾਅਦ ਉਹਨਾਂ ਨੇ ਘਿਓ ਦੇ ਦੀਵੇ ਬਾਲੇ, ਮੋਦੀ ਸ਼ਾਹ ਦੀਆਂ ਤਾਰੀਫਾਂ ਕੀਤੀਆਂ, BJP ਦੀਆਂ ਤਾਰੀਫਾਂ ਕੀਤੀਆਂ, BJP ਨੂੰ ਜਿਤਾ ਤਾ ਉੱਥੋਂ ਦੀ ਜਿਹੜੀ ਲੋਕਲ ਹਿੱਲ ਡਿਵੈਲਪਮੈਂਟ ਕੌਂਸਲ ਹੈ, ਤੇ ਉਹ ਵੀ ਵਾਅਦਾ ਵਫਾ ਨਹੀਂ ਹੋਇਆ। ਵਫਾ ਨਾ ਹੋਣ ਕਰਕੇ ਉਹ ਜਿਹੜਾ ਫਿਰ ਹੁਣ ਐਜੀਟੇਸ਼ਨ ਹੋਈ, ਬਹੁਤ ਦੇਰ ਤੋਂ ਚੱਲਦੀ ਹੈ ਐਜੀਟੇਸ਼ਨ। ਹੁਣ ਇਸ ਕਿਸਮ ਦੀ ਹੋ ਗਈ ਕਿ ਉਹਨਾਂ ਦੇ ਮੇਨ ਲੀਡਰ ਨੂੰ ਫੜ ਕੇ NSA ਦੇ ਤਹਿਤ ਜੋਧਪੁਰ ਜੇਲ੍ਹ 'ਚ ਬੰਦ ਕਰ ਦਿੱਤਾ। ਸੋ ਬੇਭਰੋਸਗੀ ਇੰਨੀ ਜ਼ਿਆਦਾ ਹੈ ਇਸ ਕੇਂਦਰ ਸਰਕਾਰ ਤੇ ਕਿ ਕੱਲ੍ਹ ਉਹਨਾਂ ਨੇ ਫੈਸਲਾ ਕਰ ਲਿਆ ਵੀ ਚਾਹੇ ਸਰਕਾਰ ਨੇ ਨੋਟੀਫਿਕੇਸ਼ਨ ਕਰ ਦਿੱਤੀ, ਇਹਦਾ ਮਤਲਬ ਉਦੋਂ ਹੀ ਹੈ ਜਦੋਂ ਪੁਰਾਣੇ ਕਾਨੂੰਨ ਮੁਤਾਬਕ, ਪੁਰਾਣੀ ਸੈਨੇਟ ਮੁਤਾਬਕ ਉਹਦੀਆਂ ਇਲੈਕਸ਼ਨਾਂ ਦਾ ਸ਼ਡਿਊਲ ਅਨਾਉਂਸ ਨਹੀਂ ਕਰਦੇ ਵੀ ਕਿੱਦਣ ਵੋਟਰ ਲਿਸਟਾਂ ਬਣ ਜਾਣਗੀਆਂ, ਕਿਹੜੀ ਡੇਟ ਤੱਕ, ਕਿਹੜੀ ਡੇਟ ਤੱਕ ਜਿਹੜਾ ਉਹ ਨੋਮੀਨੇਸ਼ਨਾਂ ਹੋਣਗੀਆਂ, ਕਿਹੜੀ ਡੇਟ ਨੂੰ ਚੋਣ ਹੋਊਗੀ। ਜਦੋਂ ਤੱਕ ਕਿ ਪੂਰਾ ਚੋਣ ਸ਼ਡਿਊਲ ਦਾ ਅਨਾਉਂਸਮੈਂਟ ਨਹੀਂ ਕਰਦੀ ਕੇਂਦਰ ਸਰਕਾਰ, ਜਾਣੀ ਵਾਈਸ ਚਾਂਸਲਰ ਤੇ ਚਾਂਸਲਰ, ਓਨਾ ਚਿਰ ਅਸੀਂ ਕਿਸੇ ਨਾ ਕਿਸੇ ਰੂਪ 'ਚ ਲੜਦੇ ਰਹਿਣਾ ਤੇ 10 ਵਾਲਾ ਜਿਹੜਾ ਮੁਜ਼ਾਹਰਾ ਹੈ ਉਹ ਹੋਊਗਾ ਹੀ, ਇਹ ਉਹਨਾਂ ਨੇ ਕਹਿ ਦਿੱਤਾ। ਅਸੀਂ ਇਸ ਗੱਲ ਦੇ ਨਾਲ ਸਹਿਮਤ ਹਾਂ।
ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਇਹ ਮੁੱਦਾ ਸ਼ੁਰੂ ਹੋਇਆ, ਸ਼ੁਰੂ ਸ਼ੁਰੂ ਚ ਟ੍ਰਿਬਿਊਨ ਦੇ ਵਿੱਚ ਜਾਂ ਤਾਂ ਜਾਣਬੁੱਝ ਕੇ ਜਾਂ ਅਣਜਾਣੇ 'ਚ ਇਹ ਪ੍ਰਭਾਵ ਪਾਤਾ ਕਿ ਵੀ ਇਹ ਸੈਨੇਟ ਜਿਹੜੀ ਹੈ ਉਹ 59 ਸਾਲਾਂ ਤੋਂ ਚੱਲ ਰਹੀ ਸੀ, ਯਾਨੀ ਕਿ 1 ਨਵੰਬਰ 1966 ਤੋਂ ਚੱਲ ਰਹੀ ਸੀ, ਜਦੋਂ ਪੰਜਾਬ ਦਾ ਦੁਬਾਰਾ ਪੁਨਰਗਠਨ ਹੋਇਆ, ਉਸ ਦੀ ਐਕਟ ਦੀ ਧਾਰਾ ਦੀ ਗੱਲ ਕਰੀ ਗਈ। ਪਰ ਆਹ ਸਾਡੇ ਕੋਲ ਇੱਕ ਪੰਜਾਬ ਯੂਨੀਵਰਸਿਟੀ ਦਾ ਕੈਲੰਡਰ ਹੈ, ਸ਼ਾਇਦ ਤੁਹਾਨੂੰ ਦਿਸਦਾ ਹੋਵੇ, 1954 ਦਾ। ਪੰਜਾਬ ਯੂਨੀਵਰਸਿਟੀ ਥੱਲੇ ਸੋਲਨ ਲਿਖਿਆ ਹੋਇਆ ਇਹਦੇ 'ਚ, ਤੇ ਇਸ ਕੈਲੰਡਰ ਦੀ ਕੀਮਤ ਹੈ ਜਿਹੜੀ 2 ਰੁਪਈਏ ਸੀ ਉਸ ਟਾਈਮ ਇਸ ਕੈਲੰਡਰ ਦੀ। ਇਸ ਕੈਲੰਡਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਐਕਟ ਹੈਗਾ ਈਸਟ ਪੰਜਾਬ ਦਾ 1947 ਦਾ, ਉਹ ਪੂਰਾ ਦਿੱਤਾ ਹੋਇਆ ਹੈ। ਉਹਦੇ ਵਿੱਚ ਸੈਨੇਟ ਦੀ ਕਿਵੇਂ ਚੋਣ ਹੋਊਗੀ, ਕਿਹੜੇ ਕਿਹੜੇ ਮੈਂਬਰ ਹੋਣਗੇ, ਕੀ ਕੀ ਹੋਊਗਾ, ਸਾਰਾ ਕੁਝ ਲਿਖਿਆ ਹੋਇਆ ਹੈ। ਉਸ ਵਕਤ ਇਸ ਯੂਨੀਵਰਸਿਟੀ ਦੇ ਨਾਲ ਕਿਹੜੇ ਕਿਹੜੇ ਕਾਲਜ ਅਫੀਲੀਏਟਡ ਸੀ, ਉਹਨਾਂ ਦੀ ਲਿਸਟ ਹੈ। ਉਹ ਹਿਮਾਚਲ ਦੇ ਵੀ ਕੁਝ ਕਾਲਜ ਸੀ, ਹਰਿਆਣੇ ਵਾਲੇ ਜਿਹੜੇ ਅੱਜ ਦਾ ਹਰਿਆਣਾ ਹੈ, ਅੱਜ ਦਾ ਹਿਮਾਚਲ ਹੈ, ਉਹਨਾਂ ਦੇ ਕਾਲਜ ਸੀ, ਤੇ ਮੈਡੀਕਲ ਕਾਲਜ ਤਾਂ ਇੱਕ ਦਿੱਲੀ ਦਾ ਵੀ ਉਹਦੇ ਨਾਲ ਐਫੀਲੀਏਟਡ ਸੀ ਉਸ ਟਾਈਮ ਪੰਜਾਬ ਯੂਨੀਵਰਸਿਟੀ ਨਾਲ। ਮੈਡੀਕਲ ਕਾਲਜ ਨਈ ਦਿੱਲੀ, ਲੇਡੀ ਹਾਰਡਿੰਗ ਮੈਡੀਕਲ ਕਾਲਜ ਉਹਦਾ ਨਾਂ ਸੀਗਾ। ਤੇ ਜਿਹੜਾ ਬੀਐਡ ਦਾ ਇੱਕੋ ਹੀ ਕਾਲਜ ਸੀ, ਬਰਜਿੰਦਰਾ ਕਾਲਜ ਫਰੀਦਕੋਟ। ਕਮਰਸ ਦਾ ਇੱਕੋ ਹੀ ਕਾਲਜ ਸੀ, ਵਿਕਰਮ ਕਾਲਜ ਆਫ ਕਮਰਸ। ਐਗਰੀਕਲਚਰ ਦਾ, ਖੇਤੀਬਾੜੀ ਦਾ ਇੱਕੋ ਹੀ ਕਾਲਜ ਸੀ, ਖਾਲਸਾ ਕਾਲਜ ਅੰਮ੍ਰਿਤਸਰ। ਸੋ ਇਸ ਤਰ੍ਹਾਂ ਨਾਲ ਬਾਕੀ ਬੀਏ ਵਗੈਰਾ ਬੀਐਸਸੀ ਦੀਆਂ ਡਿਗਰੀਆਂ ਦੇ ਕਾਲਜ ਸੀਗੇ। ਤੇ ਇਸ ਤਰ੍ਹਾਂ ਨਾਲ ਯਾਨੀ ਇਤਿਹਾਸ ਸਾਡੇ ਨੂੰ ਭੁਲਾ ਕੇ ਉਸ ਸੈਨੇਟ ਜਿਹੜੀ 47 ਦੇ ਵਿੱਚ ਅਸੀਂ ਸਾਡਾ ਐਕਟ ਬਣ ਗਿਆ ਪਾਰਟੀਸ਼ਨ ਤੋਂ ਬਾਅਦ, ਉਹੀ ਐਕਟ ਚੱਲ ਰਿਹਾ ਸੀ। ਉਹਦੇ ਵੱਖ-ਵੱਖ ਸਮਿਆਂ ਤੇ ਅੱਡ-ਅੱਡ ਲੋੜੀਂਦੀਆਂ ਤਰਮੀਮਾਂ ਹੁੰਦੀਆਂ ਗਈਆਂ, ਪਰ ਮੇਨ ਗੱਲ ਸਾਫ਼ ਰਹੀ ਵੀ 47 ਤੋਂ ਪਹਿਲਾਂ। ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਡਾਕਟਰ ਚਮਨ ਲਾਲ, ਜਿਹੜੇ ਪੰਜਾਬ ਯੂਨੀਵਰਸਿਟੀ 'ਚ ਵੀ ਰਹੇ ਆ ਤੇ JNU ਦੇ ਵਿੱਚੋਂ ਰਿਟਾਇਰ ਹੋਏ ਆ, ਟੀਚਰਸ ਐਸੋਸੀਏਸ਼ਨ ਦੇ ਉੱਥੋਂ ਦੇ ਪ੍ਰਧਾਨ ਰਹੇ ਆ ਤੇ ਉੱਘੇ ਖੋਜੀ ਨੇ, ਜਿਨ੍ਹਾਂ ਦਾ ਡਾਕਟਰ ਆਪਣੇ ਸ਼ਹੀਦ ਭਗਤ ਸਿੰਘ ਦੇ ਉੱਤੇ ਤੇ ਸਾਥੀਆਂ ਦੇ ਉੱਤੇ ਬਹੁਤ ਵੱਡਾ ਖੋਜ ਦਾ ਕੰਮ ਹੈਗਾ। ਉਹਨਾਂ ਦਾ ਬਿਆਨ ਹੈ ਵੀ ਜਦੋਂ 47 ਤੋਂ ਪਹਿਲਾਂ ਵੀ, ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਵੀ ਮੈਨੂੰ 47 ਤੋਂ ਪਹਿਲਾਂ ਦਾ ਕੋਈ ਪੰਜਾਬ ਯੂਨੀਵਰਸਿਟੀ ਦਾ ਕੈਲੰਡਰ ਲੱਭ ਜੇ, ਪਰ ਉਹ ਹਾਲ ਦੀ ਘੜੀ ਲੱਭਿਆ ਨਹੀਂਗਾ। ਤੇ ਉਹਨਾਂ ਦਾ ਬਿਆਨ ਇਹ ਹੈ ਵੀ 47 ਤੋਂ ਪਹਿਲਾਂ ਜਿਹੜਾ ਸੀ, ਜਿਹੜੀ ਲਾਹੌਰ ਵਾਲੀ ਯੂਨੀਵਰਸਿਟੀ ਸੀ, ਉਹਦੇ ਵਿੱਚ ਵੀ ਸੈਨੇਟ ਤੇ ਸਿੰਡੀਕੇਟ ਦਾ ਇਹੀ ਢਾਂਚਾ ਸੀ, ਚੁਣੇ ਹੋਏ ਬੰਦੇ ਸੀ। ਸਾਡਾ ਕਹਿਣ ਦਾ ਭਾਵ ਇਹ ਹੈ ਵੀ ਜੇ ਅੰਗਰੇਜ਼ 47 ਤੋਂ ਪਹਿਲਾਂ ਉਹਨਾਂ ਨੂੰ ਵਿਸ਼ਵਾਸ ਸੀ ਕਿ ਲੋਕ, ਚੁਣੇ ਹੋਏ ਲੋਕ ਜਿਹੜੇ ਹੈ ਉਹ ਵਿੱਦਿਅਕ ਸੰਸਥਾਵਾਂ ਚਲਾਉਣ, ਕੀ ਅੱਜ ਵਾਲੇ ਸਾਡੇ ਮੋਦੀ ਹੁਣੀ ਇਹਨਾਂ ਨੂੰ ਇੰਨਾ ਵੀ ਵਿਸ਼ਵਾਸ ਨਹੀਂ ਕਾਲੇ ਅੰਗਰੇਜ਼ਾਂ ਨੂੰ ਕਿ ਚੁਣੇ ਹੋਏ ਲੋਕ ਕਿਸੇ ਵਿੱਦਿਅਕ ਸੰਸਥਾ ਨੂੰ ਚਲਾ ਸਕਦੇ ਹੈ? ਉਹਨਾਂ ਨੂੰ ਲੱਗਦਾ ਇਹ ਹੈ ਵੀ ਸਾਡੇ ਜਿਹੜੇ RSS ਦੇ ਪੈਰੋਕਾਰ ਹੈ ਉਹੀ ਸਿਰਫ ਯੂਨੀਵਰਸਿਟੀਆਂ ਚਲਾਉਣ, ਬਾਕੀ ਬੰਦਿਆਂ ਦਾ ਕੋਈ ਦਖਲ ਨਾ ਹੋਵੇ।
ਅਸੀਂ ਅਗਲੀ ਗੱਲ ਇਹ ਕਹਿਣਾ ਚਾਹੁੰਦੇ ਹਾਂ, ਜਿੱਥੇ ਅਸੀਂ ਇਸ ਗੱਲ ਦੇ ਲਈ ਪੰਜਾਬ ਯੂਨੀਵਰਸਿਟੀ ਦਾ ਘੋਲ ਉਸ ਹੱਦ ਤੱਕ ਚੱਲੂ ਜਦੋਂ ਤੱਕ ਇਹਦੀ ਸੈਨੇਟ ਬਹਾਲ ਹੋ ਕੇ ਉਹਦੀਆਂ ਚੋਣਾਂ ਨਹੀਂ ਹੁੰਦੀਆਂ। ਇੱਕ ਗੱਲ। ਦੂਜਾ, ਇਹਦਾ ਜਿਹੜਾ ਮੁੱਦਾ ਹੈ, ਜਿਹੜਾ ਇਹ 1966 ਤੋਂ ਸ਼ੁਰੂ ਕਰਦੇ ਹੈ, ਇਹਦਾ ਮਤਲਬ ਹੈ ਵੰਡ ਤੋਂ ਸ਼ੁਰੂ ਕਰਦੇ ਆ, ਪੰਜਾਬ, ਹਰਿਆਣਾ, ਹਿਮਾਚਲ, ਇਹ ਵੰਡ ਤੋਂ ਸ਼ੁਰੂ ਕਰਦੇ ਹੈ ਤੇ ਉਹਦੇ ਨਾਲ ਐਕਟ ਚੇਂਜ ਹੁੰਦਾ। ਇੱਕ ਗੱਲ ਨੋਟ ਕਰਨ ਵਾਲੀ ਇਹ ਹੈ ਵੀ ਇਹ ਜਿਹੜਾ ਕੈਲੰਡਰ ਹੈ 1954 ਦਾ, ਇਸ ਕੈਲੰਡਰ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਚਾਂਸਲਰ ਉਸ ਵੇਲੇ ਪੰਜਾਬ ਦਾ ਗਵਰਨਰ ਹੈ, ਉਪ ਰਾਸ਼ਟਰਪਤੀ ਨਹੀਂ ਹੈ। ਸਾਨੂੰ ਚਾਹੀਦਾ ਇਹ ਹੈ ਵੀ ਅਸੀਂ ਸਾਡੀ ਲੜਾਈ ਇਸ ਐਕਟ ਦੇ ਉੱਤੇ ਲੈ ਕੇ ਜਾਈਏ ਜਦੋਂ, ਕਿਉਂਕਿ ਹਰਿਆਣੇ ਨੇ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ, ਉਹ ਨਿਕਲ ਗਏ, ਹਿਮਾਚਲ ਨੇ ਆਪਣੀਆਂ ਯੂਨੀਵਰਸਿਟੀਆਂ ਬਣਾ ਲਈਆਂ, ਉਹ ਨਿਕਲ ਗਏ, ਪੰਜਾਬ ਦੇ ਕਾਲਜ ਇਹਦੇ ਨਾਲ ਨੇ, ਚੰਡੀਗੜ੍ਹ ਪੰਜਾਬ ਦਾ ਹੀ ਹੈ ਬੇਸਿਕਲੀ। ਸਾਨੂੰ ਚੰਡੀਗੜ੍ਹ ਲਈ ਵੀ ਲੜਾਈ ਲੜਨੀ ਚਾਹੀਦੀ ਹੈ, ਨਾਲ ਦੀ ਨਾਲ ਇਸ ਗੱਲ ਦੀ ਵੀ ਲੜਾਈ ਲੜਨੀ ਚਾਹੀਦੀ ਹੈ ਵੀ ਕੇਂਦਰ ਦਾ ਵਾਈਸ ਪ੍ਰੈਜ਼ੀਡੈਂਟ ਇਹਦਾ ਚਾਂਸਲਰ ਕਿਉਂ ਹੋਵੇ, ਪੰਜਾਬ ਦਾ ਗਵਰਨਰ ਕਿਉਂ ਨਾ ਹੋਵੇ। ਪਹਿਲੀ ਗੱਲ, ਪੰਜਾਬ ਦੀ ਯੂਨੀਵਰਸਿਟੀ ਹੋਵੇ ਇਹ। ਇਸ ਤਰ੍ਹਾਂ ਨਾਲ ਉਹ ਲੜਾਈ ਅੱਗੇ ਵਾਲਾ ਸਮਾਂ ਹੈਗਾ। ਅਸੀਂ ਇਹ ਵੀ ਸਮਝਦੇ ਹਾਂ ਵੀ ਜਦੋਂ 10 ਤਰੀਕ ਨੂੰ ਉੱਥੇ ਲੋਕਾਂ ਨੇ ਜਾਣਾ ਹੈ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇੱਕ ਰਲ ਮਿਲ ਕੇ ਇੱਕ ਕਮੇਟੀ ਬਣਾਓ ਜਿਹੜੇ ਪੰਜਾਬ ਦੇ ਹੋਰ ਮੁੱਦੇ ਹੈ। ਇਸ ਪੰਜਾਬ ਯੂਨੀਵਰਸਿਟੀ ਵਾਲਾ ਮੁੱਦਾ ਸਟੂਡੈਂਟਸ ਲੜ ਰਹੇ ਹੈ, ਆਪਾਂ ਵੀ ਲੜ ਰਹੇ ਹਾਂ, ਇਹਨੂੰ ਗਾਹਾਂ ਤੱਕ ਲੈ ਕੇ ਜਾਈਏ ਜਿੱਥੇ ਤੱਕ ਜਾਂਦਾ ਹੈ। ਪਰ ਜਿਹੜੇ ਪੰਜਾਬ ਦੇ ਹੋਰ ਮੁੱਦੇ ਹੈ, ਪਾਣੀਆਂ ਦਾ ਮੁੱਦਾ ਹੈ, ਚੰਡੀਗੜ੍ਹ ਪੰਜਾਬ ਨੂੰ ਦੇਣ ਦਾ ਮੁੱਦਾ ਹੈ, BBMB ਦਾ ਮੁੱਦਾ ਹੈ, ਬਾਕੀ ਮੁੱਦੇ ਹੈ ਜਿਹੜੇ BSF ਦੀ ਤਾਇਨਾਤੀ ਦਾ ਮੁੱਦਾ ਹੈ, ਇਹ ਸਾਰੀਆਂ ਇਹ ਜਿਹੜੇ ਪੰਜਾਬ ਦੇ ਮੁੱਦੇ ਹੈ, ਜਿਹੜੇ ਫੈਡਰਲ ਢਾਂਚੇ ਦੇ ਉੱਤੇ ਜਿਹੜਾ ਅਟੈਕ ਹੈਗਾ ਮੋਦੀ ਸਰਕਾਰ ਦਾ, ਉਹਨਾਂ ਮੁੱਦਿਆਂ ਦੇ ਉੱਤੇ ਵੱਡਾ ਕੋਈ ਪਲੇਟਫਾਰਮ ਉਸਾਰ ਕੇ ਉਸ ਦੇ ਉੱਤੇ ਵੀ ਲੜਾਈ ਵਿੱਢੀ ਜਾਵੇ ਤਾਂ ਕਿ ਕੇਂਦਰ ਸਰਕਾਰ ਨੂੰ ਪੰਜਾਬ ਵਿਰੋਧੀ ਸਾਜ਼ਿਸ਼ਾਂ ਤੋਂ ਉਹਨੂੰ ਨੱਥ ਪਾਈ ਜਾ ਸਕੇ। ਅਸੀਂ ਅੱਜ ਦੀ ਗੱਲ 'ਚ ਸਿਰਫ ਇੰਨਾ ਹੀ ਕਹਿਣਾ ਚਾਹੁੰਦੇ ਹਾਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।